ਵਾਹਿਗੁਰੂ ਸਤਿਨਾਮ। ਆਪਾਂ ਪਹੁੰਚੇ ਹਾਂ ਜੀ ਕੋਟ ਕੋਟ ਧਰਮੋ।
ਧਰਮੋ ਜੀ।
ਕਿਹੜਾ ਗੁਰਦੁਆਰਾ ਵੱਜਦਾ ਜੀ ਬਾਬਾ?
ਗੁਰਦੁਆਰਾ ਸੂਲੀਸਰ।
ਸੂਈਸਰ, ਸੂਈਸਰ।
ਗੁਰੂ ਤੇਗ ਬਹਾਦਰ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ ਜੀ।
ਅੱਛਾ, ਗੁਰੂ ਤੇਗ ਬਹਾਦਰ ਦੇ।
ਨੌਵੇਂ ਪਾਤਸ਼ਾਹ।
ਅੱਛਾ, ਠੀਕ ਹੈ ਜੀ।
ਆਏ ਨੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ।
ਠੀਕ ਹੈ ਜੀ। ਵਾਹਿਗੁਰੂ ਸਤਿਨਾਮ। ਤੁਹਾਨੂੰ ਇਤਿਹਾਸ ਦਿਖਾਉਂਦੇ ਹਾਂ ਇਹਨਾਂ ਦਾ ਜੀ, ਗੁਰੂ ਘਰ ਦਾ ਜੀ। ਇਹ ਇਤਿਹਾਸ ਲਿਖਿਆ ਹੋਇਆ ਹੈ।
ਇਹ ਨੌਵੇਂ ਪਾਤਸ਼ਾਹ ਸੂਲੀਸਰ ਸਾਹਿਬ ਦਾ।
ਸੂਲੀਸਰ ਸਾਹਿਬ, ਨੌਵੇਂ ਪਾਤਸ਼ਾਹ।
ਨੌਵੀਂ ਦਾ ਸੰਖੇਪ, ਨੌਵੇਂ ਪਾਤਸ਼ਾਹ ਸੰਖੇਪ।
ਉੱਚੀ ਬੋਲ ਦੇ ਮਾੜਾ ਜਿਹਾ।
ਇਤਿਹਾਸ ਹੈ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ।
ਧਾਇ।
ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟ ਧਰਮੂ ਤੋਂ ਕਿਲੋਮੀਟਰ ਦੂਰ ਤੇ ਤੇ ਰੇਲਵੇ ਸਟੇਸ਼ਨ ਮਾਨਸਾ ਤੋਂ 10 ਕਿਲੋਮੀਟਰ ਦੇ ਦੂਰ ਦੇ ਫਾਸਲੇ ਤੇ ਮਾਨਸਾ ਸਿਰਸਾ ਸੜਕ ਦੇ ਨਜ਼ਦੀਕ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸੂਲੀਸਰ ਸਾਹਿਬ ਸਥਿਤ ਹੈ। ਪਹਿਲਾਂ ਇਹ ਗੁਰਦੁਆਰਾ ਪਟਿਆਲਾ ਰਿਆਸਤ ਦੀ ਬਰਨਾਲਾ ਜਮਾਤ ਮਾਨਸਾ ਤਹਿਸੀਲ ਵਿੱਚ ਪੈਂਦਾ ਸੀ। ਪਟਿਆਲਾ ਰਿਆਸਤ ਵੱਲੋਂ ਇਹ ਸਥਾਨ ਦੇ ਨਾਂ ਤੇ 124 ਬਣਦਾ, 124 ਕਮਾਂ ਜ਼ਮੀਨ ਮਾਫ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਸਵਾਂ ਦਮਦਮਾ ਸਾਹਿਬ ਦੀਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਨ, ਵਹਿਮਾਂ ਭਰਮਾਂ, ਫੋਕਟ ਰਸਮਾਂ ਤੇ ਰੀਤਾਂ ਤੋਂ ਮੁਕਤ ਕਰਨ, ਸਮਾਜ ਸੁਧਾਰ ਤੇ ਲੋਕ ਭਲਾਈ ਦੇ ਕੰਮਾਂ ਲਈ ਉਤਸ਼ਾਹਿਤ ਕਰਨ ਤੇ ਸੇਵਾ ਦੇ ਖੇਤਰ ਉਹਨਾਂ ਦੀ ਯਥਾ ਯੋਗ ਸਹਾਇਤਾ ਕਰਨ ਦੇ ਵਿਚਾਰ ਨਾਲ ਸੰਮਤ 1722 ਬਿਕਰਮੀ ਅਗਸਤ 1665 ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ। ਮਾਲਵਾ ਦੇਸ਼ ਨੂੰ ਤਾਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੋਂ ਮੌੜ, ਢਿੱਲਵਾਂ, ਕੁਬੇਰ, ਗੋਗਾ, ਭਾਲ, ਖੀਵਾ, ਭਿੱਖੀ, ਖਿਆਲਾ, ਮੌੜ ਅਤੇ ਖਾਨੇਵਾਲ ਪਿੰਡਾਂ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਪੁੱਜੇ। ਇਸ ਸਥਾਨ ਤੇ ਗੁਰੂ ਕੀ ਕਾਸ਼ੀ ਦੇ ਵਰ ਬਖਸ਼ ਕੇ ਇੱਥੇ ਗੁਰੂਸਰ ਸਰੋਵਰ ਦੀ ਖੁਦਾਈ ਦਾ ਕਾਰਜ ਆਰੰਭ ਕਰਵਾਇਆ।
ਹਾਂਜੀ, ਬਾਕੀ ਤੁਸੀਂ ਆਪ ਪੜ੍ਹ ਲਓ ਜੀ।
ਬਾਕੀ ਆਪ ਪੜ੍ਹ ਲਓ।
ਇੱਥੇ ਦਸਵੀਂ ਭਰੀ ਜਾਂਦੀ ਹੈ ਜੀ, ਸੁੱਖਾਂ ਪੂਰੀਆਂ ਹੁੰਦੀਆਂ ਨੇ।
ਸੁੱਖਾਂ ਪੂਰੀਆਂ।
ਕੋਈ ਵੀ ਸੁੱਖ ਸੁੱਖ ਲਓ।
ਹਾਂਜੀ, ਉਹ ਪੂਰੀ ਹੁੰਦੀ ਹੈ।
ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਜੀ।
ਮਨੋਕਾਮਨਾ ਪੂਰੀਆਂ
ਬਹੁਤ ਇਤਿਹਾਸਕ ਹੈ ਜੀ ਇਹ ਗੁਰਦੁਆਰਾ। ਵਾਹਿਗੁਰੂ, ਵਾਹਿਗੁਰੂ। ਜਿੰਨਾ ਆਪਣੇ ਗੁਰੂ ਘਰਾਂ 'ਚ ਸਾਫ਼ ਸਫਾਈ ਹੈ, ਓਨਾ ਕਿਤੇ ਨਹੀਂ ਹੁੰਦੀ। ਲੋਕ ਸੇਵਾ, ਕੋਈ ਭੁੱਖਿਆਂ ਨੂੰ ਰੋਟੀ, ਠੀਕ ਹੈ ਜੀ।
ਲੋਕ ਸੇਵਾ।
ਇੱਕ ਗੁਰੂ ਘਰ ਆਪਣੇ ਪਿਤਾ ਦਸ਼ਮੇਸ਼ ਦੇ ਘਰੋਂ ਹੀ ਮਿਲਦੀ ਹੈ, ਔਰ ਕਿਤੋਂ ਨਹੀਂ ਮਿਲਦੀ। ਵਾਹਿਗੁਰੂ।
ਮਹਾਨ ਭਾਈ ਪੁਰਸ਼ ਭਾਈ ਕਾਨ੍ਹ ਸਿੰਘ ਜੀ ਨੇ ਇੱਥੋਂ ਘੋੜਾ ਚੋਰੀ ਕੀਤਾ। ਸਥਾਨ ਤੇ ਗੁਰੂ ਸਾਹਿਬ ਦਾ ਘੋੜਾ ਚੋਰੀ ਕਰ ਲਿਆ ਸੀ। ਅੱਧੀ ਕੁ ਵਾਰ ਤੱਕ ਚੋਰ ਨੂੰ ਦਿਸਣਾ ਬੰਦ ਹੋ ਗਿਆ ਸੀ। ਇਹ ਉਹ ਸਥਾਨ ਹੈ ਜੀ। ਵਾਹਿਗੁਰੂ ਸਤਿਨਾਮ। ਇਹ ਨਿਸ਼ਾਨ ਸਾਹਿਬ ਨੇ ਸਦਾ ਝੂਲਦੇ ਰਹਿਣੇ, ਬਾਜਾਂ ਵਾਲੇ ਦੇ ਨਿਸ਼ਾਨ ਝੂਲਦੇ। ਵਾਹਿਗੁਰੂ ਸਤਿਨਾਮ। ਕੋਈ ਵੀ ਸੁੱਖ ਸੁੱਖੋ, ਨੌਮੀ ਦਸਵੀਂ ਤੇ ਮਨਾਈ ਜਾਂਦੀ ਹੈ ਤੇ ਹਰੇਕ ਸੁੱਖ ਪੂਰੀ ਹੁੰਦੀ ਹੈ ਜੀ। ਜੇ ਕਿਸੇ ਨੇ ਸੁੱਖ ਕੋਈ ਵੀ ਸੁੱਖਣੀ ਹੈ, ਇੱਥੇ ਪੂਰੀ ਹੁੰਦੀ ਹੈ। ਕੋਟ ਧਰਮੂ, ਜਿਹੜੇ ਨੂੰ ਆਪਾਂ ਕੋਟ ਧਰਮੂ ਕਹਿ ਦਿੰਦੇ ਹਾਂ, ਤੇ ਕੋਈ ਵੀ ਸੁੱਖ ਸੁੱਖੋ, ਇੱਥੇ ਪੂਰੀ ਹੁੰਦੀ ਹੈ ਜੀ। ਇਹ ਸੰਗਤਾਂ ਮੱਥਾ ਟੇਕਣ ਆਈਆਂ ਨੇ ਜੀ। ਚੰਗਾ ਬਾਬਾ ਜੀ। ਵਾਹਿਗੁਰੂ ਸਤਿਨਾਮ। ਸੱਚੇ ਪਾਤਸ਼ਾਹ ਸਾਡੇ ਯਾਰ ਨੂੰ ਠੀਕ ਕਰ ਦੇ, ਬਸ ਸਭ ਠੀਕ ਹੋ ਜੂ। ਸਾਡੇ ਯਾਰ ਨੂੰ ਉੱਠਣ ਬੈਠਣ ਤੁਰਨ ਜੋਗਰਾ ਕਰ ਦੇ, ਸਭ ਠੀਕ ਹੋ ਜੂ ਸੱਚੇ ਪਾਤਸ਼ਾਹ। ਇਹ ਤਾਂ ਹੈ ਜੀ ਗੁਰੂ ਤੇਗ ਬਹਾਦਰ ਨੌਮੀ ਦਾ ਸੰਖੇਪ ਇਤਿਹਾਸ। ਇਹ ਤੁਸੀਂ ਪ੍ਰੋਪਰ ਪੜ੍ਹ ਲਓ ਜੀ, ਤੁਹਾਨੂੰ ਪੜ੍ਹ ਕੇ ਸਾਰਾ ਪਤਾ ਲੱਗ ਜਾਏਗਾ ਬਾਇਓਡਾਟਾ। ਇਹ ਬੁਰਜ ਸਾਹਿਬ। ਵਾਹਿਗੁਰੂ ਸਤਿਨਾਮ। ਤਾਰੂ ਸਿੰਘ ਜੀ ਬੜੀ ਲਾਉਂਦੇ। ਬਾਬਾ ਦੀਪ ਸਿੰਘ ਜੀ, ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਰਹੇ ਹੋਣਗੇ। ਮਾਤਾ ਗੁਜਰੀ ਜੀ, ਗੰਗੂ ਜੀ। ਹਾਂਜੀ। ਭਾਈ ਮੋਤੀ ਰਾਮ ਮਹਿਰਾ ਦੁੱਧ ਪਿਲਾਉਂਦੇ ਹੋਏ। ਤੇ ਇਹ ਇਤਿਹਾਸ ਤੁਸੀਂ ਇੱਥੋਂ ਵੀ ਤੁਸੀਂ ਪੜ੍ਹ ਸਕਦੇ ਹੋ। ਇਤਿਹਾਸ ਪੜ੍ਹ ਕੇ ਤੁਹਾਨੂੰ ਸਾਰਾ ਪਤਾ ਲੱਗ ਜੂ ਵੀ ਕਿਹੜਾ ਇਤਿਹਾਸ ਹੈ, ਕਿਵੇਂ ਹੈ। ਇਹਨਾਂ ਦੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਰਹਿਣਗੇ।
ਆਹ ਸਾਡੇ ਸਿੰਘ ਦੇਗਾਂ 'ਚ ਬਾਲੇ।
ਹਾਂ, ਦੇਗਾਂ 'ਚ ਬਾਲੇ ਗਏ। ਕੌਣ ਦੇ ਸਕਦਾ ਇੰਨੀਆਂ ਕੁਰਬਾਨੀਆਂ? ਭਾਈ ਦਿਆਲਾ ਸਿੰਘ ਜੀ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਧੰਨ ਹੈ ਮਾਲਕਾ ਤੇਰੇ।
ਸੁੱਖਾਂ ਪੂਰੀਆਂ ਹੁੰਦੀਆਂ ਇੱਥੇ ਦਸਵੀਂ ਨੂੰ ਕੋਈ ਵੀ ਸੁੱਖ ਸੁੱਖ ਲਓ ਤੇ ਉਹ ਪੂਰੀ ਹੁੰਦੀ ਹੈ ਜੀ। ਤੇ ਪਾਰਕਿੰਗ ਹੈ ਗੱਡੀਆਂ ਖੜਨ ਨੂੰ, ਖੁੱਲੀ ਪਾਰਕਿੰਗ ਹੈ, ਇਹਦੇ ਨਾਲ ਵੀ ਪਾਰਕਿੰਗ ਹੈ। ਵੈਨਾਂ ਬੂਨਾਂ ਦਾ ਸਾਰਾ ਇੰਤਜ਼ਾਮ ਬਹੁਤ ਪ੍ਰੋਪਰ ਤਰੀਕੇ ਨਾਲ ਕਰਿਆ ਜਾਂਦਾ ਹੈ। ਕੋਈ ਚੋਰੀ ਠੱਗੀ ਕੁਛ ਨਹੀਂ ਹੁੰਦਾ ਇੱਥੇ। ਕਈ ਵਾਰੀ ਬਾਹਲੇ ਗੁਰਦੁਆਰਿਆਂ ਕਿਤੇ ਲੁੱਟਾਂ ਖੋਹਾਂ ਹੁੰਦੀਆਂ ਨੇ, ਪਰ ਕਮੇਟੀ ਵੱਲੋਂ ਬਹੁਤ ਤਕੜਾ ਪ੍ਰੋਗਰਾਮ ਇੱਥੇ ਕਰਵਾਇਆ ਜਾਂਦਾ ਹੈ, ਸਾਰੀ ਨਿਗਰਾਨੀ ਹੇਠ ਕੀਤਾ ਜਾਂਦਾ ਹੈ। ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਹੋ?
ਠੀਕ ਹੈ ਜੀ, ਠੀਕ ਹੈ ਜੀ। ਲਓ, ਬਾਬੇ ਨੇ ਪ੍ਰਸ਼ਾਦ ਦਿੱਤਾ। ਮੈਂ ਕਿਹਾ ਬਾਬਾ ਸਾਡੇ ਯਾਰ ਨੂੰ ਠੀਕ ਕਰ ਦੇ ਬਸ।
ਹਾਂ।
ਸਭ ਠੀਕ ਹੋ ਜੂ ਪਰਮਾਤਮਾ।
ਸਹੀ ਗੱਲ ਆ।
ਸੱਚੇ ਪਾਤਸ਼ਾਹ ਇਹਨੂੰ ਠਾ ਸਾਡੇ ਬੰਦੇ ਨੂੰ।
ਸਹੀ ਗੱਲ ਆ ਬਈ, ਪਰਮਾਤਮਾ ਪੂਰੀ ਕਰਦੇ ਮਨੋਕਾਮਨਾ।
ਮਨੋਕਾਮਨਾ ਪੂਰੀ ਕਰ ਦੇ ਬਸ, ਸਭ ਠੀਕ ਹੋ ਜੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਸਰਬੱਤ ਦਾ ਭਲਾ।
ਠੀਕ ਹੈ।